ਸਾਰੀ ਪ੍ਰੈਸ ਦਾ ਧੰਨਵਾਦ, ਤੁਸੀਂ ਮੇਰੇ ਇੱਕ ਸੱਦੇ ਤੇ ਸਾਰੇ ਪਹੁੰਚੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ। ਜਿਹੜੀਆਂ ਪਿਛਲੇ 3 ਦਿਨਾਂ ਤੋਂ ਅਨੁਮਾਨ ਅਰਾਈਆਂ ਕੁਝ ਲਗਾਇਆ ਜਾ ਰਿਹਾ ਸੀ, ਮੈਂ ਕਿਹਾ ਜੋ ਸੱਚ ਹੈ ਤੁਹਾਡੇ ਸਾਹਮਣੇ ਰੱਖਿਆ ਜਾਵੇ। ਇਹ 28 ਤਰੀਕ ਸਵੇਰੇ ਸਾਡੇ ਘਰ ਤਕਰੀਬਨ 6:30 ਵਜੇ ਇਨਕਮ ਟੈਕਸ ਦਾ ਰੇਡ ਹੋਇਆ। ਸਭ ਤੋਂ ਪਹਿਲਾਂ ਮੈਂ ਕਲੀਅਰ ਕਰਨਾ ਚਾਹੁੰਦਾ, ਕਈ ਜਗ੍ਹਾ ਇਹ ਅਫਵਾਹ ਆਈ ਕਿ ਈਡੀ ਦੀ ਰੇਡ ਹੈ। ਈਡੀ ਦੀ ਰੇਡ ਨਹੀਂ ਸੀ, ਇਨਕਮ ਟੈਕਸ ਦੀ ਰੇਡ ਸੀ। ਔਰ ਮੋਸਟ ਇੰਪੋਰਟੈਂਟ, ਇਨਕਮ ਟੈਕਸ ਦੀ ਰੇਡ ਮੇਰੇ ਤੇ ਨਹੀਂ ਸੀ, ਮੇਰੇ ਬੇਟੇ ਪ੍ਰਤੀਕ ਅਰੋੜਾ ਦੇ ਸੀ, ਇਹਦੇ ਤੇ ਰੇਡ ਸੀ। ਉਹ ਜਿਹੜੀ 3 ਦਿਨ ਚੱਲੀ ਤੇ ਕੱਲ ਰਾਤੀ 12:15 ਵਜੇ ਤਕਰੀਬਨ ਖਤਮ ਹੋਈ। ਇਹ ਤੂੰ ਅੱਛਾ, ਪਹਿਲਾਂ ਮੈਂ ਨਾ ਤੂੰ ਗੱਲ ਕਰਨਾ। ਤੋ ਇਹ ਜਿਹੜੀ ਰੇਡ ਸੀ, ਇਹ ਬੇਟਾ 7-8 ਸਾਲ ਤੋਂ ਮੋਹਾਲੀ ਕੰਮ ਕਰਦਾ, ਕਿਸੇ ਬਿਲਡਰ ਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਸਾਡੀ ਉੱਥੇ ਕਲੋਨੀ ਹੈ, ਕਲੋਨੀ ਦੇ ਰਿਗਾਰਡਿੰਗ ਕਾਫੀ ਰੇਡ ਹੋਏ ਮੋਹਾਲੀ ਦੇ ਵਿੱਚ। ਉਹਨਾਂ ਨੇ ਸਾਡੇ ਵੀ ਰੇਡ ਕੀਤਾ, ਉਹਨਾਂ ਨੇ ਪੁੱਛਗਿੱਛ ਕੀਤੀ ਸਾਰੀ, ਅਸੀਂ ਉਹਨਾਂ ਨੂੰ ਪਰਫੈਕਟ ਜਵਾਬ ਦਿੱਤੇ ਔਰ ਸਾਡਾ ਸਾਰਾ ਕੁਝ ਇਨਕਮ ਟੈਕਸ ਰਿਟਰਨ ਦੇ ਵਿੱਚ ਜਿਹੜਾ ਹੈਗਾ ਦਿੱਤਾ ਹੋਇਆ, ਕੋਈ ਸ਼ੰਕਾ ਨਹੀਂ। ਉਹਨਾਂ ਨੂੰ ਇਹਨੇ ਕਿਹਾ, ਮੈਂ ਤਾਂ ਗੱਲ ਨਹੀਂ ਕੀਤੀ, ਇਹੀ ਜਵਾਬ ਦਿੰਦਾ ਰਿਹਾ ਕਿਉਂਕਿ ਇਹਦੇ ਤੇ ਰੇਡ ਸੀਗਾ। ਤੇ ਅਸੀਂ ਉਹਨਾਂ ਨੂੰ ਇਹੀ ਗੱਲ ਇਹਨੇ ਕਹੀ ਹੈ ਕਿ ਮੇਰਾ ਸਾਰਾ ਕੁਝ ਰਿਟਰਨ ਦੇ ਵਿੱਚ ਸ਼ੋਅ ਹੈ, ਜੋ ਤੁਹਾਨੂੰ ਚਾਹੀਦਾ, ਜਿੰਨੇ ਵੀ ਡਾਕੂਮੈਂਟ ਉਹਨਾਂ ਨੇ ਮੰਗੇ ਇਹਨੇ ਪ੍ਰੋਵਾਈਡ ਕਰ ਦਿੱਤੇ। ਅਗਰ ਹੋਰ ਵੀ ਤੁਹਾਨੂੰ ਚਾਹੀਦਾ ਹੋਇਆ ਤੇ ਅਸੀਂ ਉਹਦੇ 'ਚ ਸਹਿਯੋਗ ਕਰਾਂਗੇ, ਇਹਨੇ ਇਹ ਗੱਲ ਕਹੀ। ਮੈਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਿਹਾ, ਉਹਦਾ ਮਕਸਦ ਇਹ ਸੀ ਵੀ ਇਹ ਕੋਈ ਰੇਡ ਈਡੀ ਦੀ ਨਹੀਂ ਹੈ। ਮੇਰਾ ਲੜਕਾ ਵਪਾਰ ਕਰਦਾ ਹੈ, ਇਨਕਮ ਟੈਕਸ ਆ ਸਕਦਾ, ਪੁੱਛ ਸਕਦਾ। ਉਹਨਾਂ ਨੇ ਇਹਦੀ ਜਾਂਚ ਕੀਤੀ ਸਾਰੀ, ਉਹਨਾਂ ਨੇ ਜੋ ਜੋ ਮੰਗਿਆ ਹਰ ਚੀਜ਼ ਪ੍ਰੋਵਾਈਡ ਕੀਤੀ ਗਈ ਔਰ ਇਹ ਵੀ ਵਿਸ਼ਵਾਸ ਦਿਲਾਇਆ ਗਿਆ ਅਗਰ ਤੁਸੀਂ ਫਿਰ ਵੀ ਕੋਈ ਚੀਜ਼ ਮੰਗੋਗੇ ਤਾਂ ਇਹ ਪ੍ਰੋਵਾਈਡ ਕਰਨਗੇ। ਇਹ ਸੀ ਮੇਨ, ਜਿਹੜਾ ਕੋਈ ਈਡੀ ਦੀ ਰੇਡ ਨਹੀਂ ਸੀ। ਅੱਜ ਮੈਂ ਦੇਖਿਆ ਕਿ ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਸਤਿਕਾਰਯੋਗ ਪੱਤਰਕਾਰ ਭਰਾਵਾਂ ਨੂੰ ਵੀ ਤੇ ਸਤਿਕਾਰਯੋਗ ਰਾਜਨੀਤਿਕ ਵੀ ਜਿਹੜੇ ਮੇਰੇ ਦੋਸਤ ਨੇ, ਚਾਹੇ ਕਿਸੇ ਪਾਰਟੀ 'ਚ ਵੀ ਹੈ, ਕਿ ਜਿੰਨੀ ਦੇਰ ਪੂਰੀ ਤਰ੍ਹਾਂ ਨਿਰਪੱਖ ਨਹੀਂ ਹੋ ਜਾਂਦੇ, ਆਪਣੇ ਰਾਜਨੀਤਿਕ ਬੰਦਿਆਂ ਨੂੰ ਮੈਂ ਕਹਿਣਾ ਚਾਹੁੰਦਾ, ਉਨੀ ਦੇਰ ਕੋਈ ਵੀ ਸਟੇਟਮੈਂਟ ਨਹੀਂ ਦੇਣੀ ਚਾਹੀਦੀ ਜਿੰਨੀ ਦੇਰ ਤੁਹਾਨੂੰ ਪੂਰੀ ਤਰ੍ਹਾਂ ਜਾਂਚ ਨਹੀਂ ਹੋ ਜਾਂਦੀ ਕਿ ਇਹ ਹੈ ਕੀ ਹੈ। ਅਸੀਂ ਇਹਨਾਂ ਦੀਆਂ ਖਬਰਾਂ ਇਹ ਰਾਜਨੀਤਿਕ ਬੰਦਿਆਂ ਵੱਲੋਂ ਦਿੱਤੀਆਂ ਗਈਆਂ, ਜਿਹੜੀਆਂ ਕਿ ਸਰਾਸਰ ਝੂਠ ਸੀ ਔਰ ਇੱਕ ਅਕਸ ਨੂੰ ਖਰਾਬ ਕਰਨ ਦੇ ਲਈ ਜਿਹੜੇ ਰਾਜਨੀਤਿਕ ਬੰਦੇ ਨੇ ਉਹਦਾ ਇਸਤੇਮਾਲ ਕਰਦੇ ਨੇ। ਹਾਲਾਂਕਿ ਮੇਰੀ ਜਿਹੜੀ ਲਾਈਫ ਹੈ, ਬਹੁਤ ਗਰੀਬ ਪਰਿਵਾਰ ਤੋਂ ਸ਼ੁਰੂ ਹੋ ਕੇ ਮੈਂ ਪਹਿਲਾਂ ਬਿਜ਼ਨਸ ਕੀਤਾ, ਇੱਕ ਢਾਬੇ ਤੋਂ, ਫਿਰ ਉਹਦੀ ਦੁਕਾਨ, ਫਿਰ ਉਸ ਤੋਂ ਬਾਅਦ ਹੌਲੀ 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 ਜਦੋਂ ਪੂਰੇ ਸਕਸੈਸਫੁਲ ਹੋ ਗਏ, ਉਸ ਤੋਂ ਬਾਅਦ ਮੈਂ ਸਿਆਸਤ ਸ਼ੁਰੂ ਕੀਤੀ। ਜਿਹੜੀ ਮੇਰੀ ਸਿਆਸਤ ਸੀ, ਮੇਰਾ ਮਕਸਦ ਸਿਰਫ ਲੋਕਾਂ ਦੀ ਸੇਵਾ ਕਰਨੀ ਸੀ। ਮੈਂ ਪਹਿਲਾਂ ਹੀ ਬਹੁਤ ਸੈਟੀਸਫਾਈ ਸੀ ਆਪਣੇ ਕੰਮ ਤੋਂ, ਆਪਣੀ ਇਨਕਮ ਤੋਂ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਸੀ। ਕੱਲ ਮੈਂ ਦੇਖਿਆ ਕਿ ਕੁਝ ਰਾਜਨੀਤਿਕ ਬੰਦਿਆਂ ਨੇ ਇਹਦੇ ਬਾਰੇ ਕਈ ਕੁਝ ਗੱਲਾਂ ਕੀਤੀਆਂ। ਮੈਂ ਉਹਦੇ ਬਾਰੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਲੋਕਪਾਲ ਨੇ ਜਿਹੜੀ ਇਹ ਪਲਾਟਾਂ ਦੀ ਵੰਡ ਦੀ ਗੱਲ ਕਰਦੇ ਆ, ਉਹਦੇ ਬਾਰੇ ਮਾਨਯੋਗ ਲੋਕਪਾਲ ਨੇ ਵੀ ਫੈਸਲਾ ਦੇ ਦਿੱਤਾ ਤੇ ਮਾਨਯੋਗ ਹਾਈ ਕੋਰਟ ਨੇ FIR ਵੀ ਕੁਐਸ਼ ਕਰ ਦਿੱਤੀ ਹੈ ਤੇ ਉਹ ਫੈਸਲਾ ਜਿਹੜਾ ਉਹਨਾਂ ਨੇ ਕਲੀਨ ਚਿੱਟ ਸਾਨੂੰ ਦੇ ਦਿੱਤੀ ਕਿ ਤੁਹਾਡਾ ਕੋਈ ਕਸੂਰ ਨਹੀਂ। ਮਾਨਯੋਗ ਹਾਈ ਕੋਰਟ ਦਾ ਇਹ ਫੈਸਲਾ ਆ ਚੁੱਕਾ। ਇੱਕ ਹੋਰ ਜਿਹੜੀ ਗੱਲ ਉੱਠਦੀ ਹੈ, ਮੈਂ ਉਹਦੇ ਬਾਰੇ ਵੀ ਤੁਹਾਨੂੰ ਦੱਸਦਾ। ਜਿਹੜੇ ਮੇਰੇ ਤੇ ਆਰੋਪ ਲੱਗਦੇ ਆ ਜੀ ਇਹ ਪੈਸੇ ਦੇਣ ਗਏ ਸੀ, ਉਹ ਵੀ ਮਾਨਯੋਗ ਹਾਈ ਕੋਰਟ 'ਚ ਚੱਲ ਰਿਹਾ ਹੈ। ਮਾਨਯੋਗ ਹਾਈ ਕੋਰਟ ਨੇ ਉਹਦੇ ਤੇ ਉਹਦੀ ਕਾਰਵਾਈ ਨੂੰ ਸਟੇ ਕੀਤਾ ਹੋਇਆ, ਪਰ ਮੈਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਤੇ ਕਿ ਮੈਨੂੰ ਉਹਦੇ ਵਿੱਚ ਇਨਸਾਫ ਮਿਲੇਗਾ ਔਰ ਮੈਨੂੰ ਕੋਈ ਕਿਸੇ ਕਿਸਮ ਦੀ ਜੇ ਘਬਰਾਹਟ, ਕਿਸੇ ਕਿਸਮ ਦੀ ਕੋਈ ਗੱਲ ਨਹੀਂ। ਔਰ ਜਿਹੜੀ ਇਹ ਕਿਉਂਕਿ ਸੁਣਵਾਈ ਦੇ ਅਧੀਨ ਚੱਲ ਰਿਹਾ, ਜੋ ਵੀ ਫੈਸਲਾ ਹੋਏਗਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਏਗਾ। ਮੈਨੂੰ ਮਾਨਯੋਗ ਹਾਈ ਕੋਰਟ ਤੇ ਪੂਰਾ ਜਿਹੜਾ ਯਕੀਨ ਹੈ। ਮੈਨੂੰ ਰਾਜਨੀਤਿਕ ਬਦਲਾਖੋਰੀ ਕਾਰਨ ਨਿਸ਼ਾਨਾ ਬਣਾਇਆ ਜਾ ਰਿਹਾ। ਰਾਜਨੀਤੀ ਸਮਾਜ ਦੀ ਸੇਵਾ ਕਰਨ ਦਾ ਇੱਕ ਪਲੇਟਫਾਰਮ ਹੈ, ਨਾ ਕਿ ਮੇਰੇ ਲਈ ਕੋਈ ਕੁਹਾੜਾ ਚਲਾਉਣ ਦੀ ਕਿ ਮੈਂ ਕੁਹਾੜਾ ਰਾਜਨੀਤੀ ਵਿੱਚ ਆ ਕੇ ਚਲਾਵਾਂ। ਮੈਂ ਮੰਨਦਾ ਹਾਂ ਕਿ ਮੇਰੇ ਹੋਰ ਨੇਤਾਵਾਂ ਨਾਲ, ਮੈਂ ਆਪਣੇ ਨੇਤਾਵਾਂ ਦੇ ਨਾਲ ਬੀਜੇਪੀ 'ਚ ਸ਼ਾਮਲ ਹੋ ਕੇ ਬੜੀ ਵੱਡੀ ਗਲਤੀ ਕੀਤੀ ਸੀ, ਜਿਸ ਲਈ ਮੈਂ ਹੁਸ਼ਿਆਰਪੁਰ ਵਾਸੀਆਂ ਤੋਂ ਤੇ ਪੰਜਾਬ ਵਾਸੀਆਂ ਤੋਂ ਮਾਫੀ ਮੰਗੀ ਸੀ। ਉਸ ਲਈ ਉਹਨਾਂ ਨੇ ਮੈਨੂੰ ਮਾਫ ਵੀ ਕੀਤਾ। ਇੱਕ ਬਹੁਤ ਵੱਡੀ ਰੈਲੀ ਵਿੱਚ ਸ਼ਾਮਲ ਹੋ ਕੇ ਮੇਰੇ ਸਤਿਕਾਰਯੋਗ ਸਾਰੇ ਕਾਂਗਰਸੀ ਇੱਥੇ ਇਕੱਠੇ ਹੋਏ ਨੇ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਦੀ ਸ਼ਾਬਾਸ਼ ਦਿੱਤੀ ਸੀ ਕਿ ਤੁਸੀਂ ਆਪਣੇ ਘਰ ਵਾਪਸ ਆਏ ਹੋ। ਮੈਂ ਉਦੋਂ ਕਾਂਗਰਸ ਵਿੱਚ ਆਇਆ ਜਦੋਂ ਨਾ ਤਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ, ਨਾ ਪੰਜਾਬ 'ਚ ਗਵਰਨਮੈਂਟ ਸੀ। ਮੈਂ ਆਪਣੇ ਘਰ ਵਾਪਸੀ ਕੀਤੀ ਸੀ, ਜਿਹੜਾ ਲੋਕਾਂ ਨੇ ਮੇਰਾ ਇਹ ਮਤਲਬ ਇਸ ਗੱਲ ਦਾ ਮੈਨੂੰ ਪਿਆਰ ਦਿੱਤਾ ਕਿ ਤੁਸੀਂ ਆਪਣੇ ਘਰ ਆਏ ਹੋ। ਬਾਕੀ ਕੋਈ ਵੀ ਇਨਵੈਸਟੀਗੇਸ਼ਨ ਹੈ, ਅਸੀਂ ਉਹਦਾ ਜਵਾਬ ਦੇਵਾਂਗੇ, ਜੋ ਚੀਜ਼ ਸਾਡੇ ਕੋਲ ਮੰਗਣਗੇ ਅਸੀਂ। ਮੈਂ ਕੋਈ ਹੁਣ ਬਿਜ਼ਨਸ ਨਹੀਂ ਕਰਦਾ, ਇਹ ਬੇਟੇ ਮੇਰੇ ਦਾ ਬਿਜ਼ਨਸ ਹੈ, ਇਹਦੇ ਤੇ ਰੇਡ ਸੀ ਇਨਕਮ ਟੈਕਸ ਦੀ, ਮੇਰੇ ਤੇ ਨਹੀਂ ਸੀ। ਇਹਨੂੰ ਹੀ ਕੁਐਸਚਨ ਪੁੱਛੇ ਗਏ। ਹਾਂ ਬੇਟਾ, ਤੂੰ ਕੋਈ ਗੱਲ ਕਰ ਲੈ। ਨਹੀਂ, ਆਪ ਦੱਸ ਨਾ।
ਮਾਈਕ, ਮਾਈਕ।
ਮਾਈਕ ਦੇ ਦਿਓ।
ਮਾਈਕ ਤੱਕ ਲੱਗੇ।
ਨਹੀਂ।
ਸਾਰੇ ਕਰ ਦਿਓ।
ਸਰ, ਸਾਰੇ ਦੇ ਦਿਓ ਜੀ ਮਾਈਕ। ਹਾਂਜੀ।
ਤੇ ਸਰ, ਇਹ ਤੁਸੀਂ ਸਮਝਦੇ ਹੋ ਕਿ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਪਾਰਟੀ ਛੱਡੀ ਸੀ, ਭਾਜਪਾ ਦੇ ਵਿੱਚ ਆਏ ਹੈਗੇ, ਉਹਦਾ ਹੀ ਕਾਰਨ ਜਿਹੜਾ ਹੈਗਾ ਦਬਾਅ ਬਣਾਇਆ ਜਾ ਰਿਹਾ, ਰਾਜਨੀਤੀ ਜਿਹੜੀ ਹੈਗੀ ਆ ਕੀਤੀ ਜਾ ਰਹੀ ਹੈ?
ਦੇਖਿਓ ਭਾਜੀ। ਸਰ, ਮੇਰੀ ਗੱਲ ਸੁਣੋ, ਇਹਦੇ ਬਾਰੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਪਹਿਲਾਂ ਗਲਤੀ ਹੋਈ ਸੀ, ਉਹਦੀ ਮੈਂ ਮਾਫੀ ਮੰਗ ਲਈ ਸੀ, ਲੋਕਾਂ ਨੇ ਮਾਫ ਵੀ ਕਰ ਦਿੱਤਾ ਸੀ। ਕਾਂਗਰਸੀ ਸੀਗੇ, ਕਾਂਗਰਸ 'ਚ ਰਹਿਣਾ ਤੇ ਕਾਂਗਰਸ ਦੇ ਝੰਡੇ 'ਚ ਜਾਣਾ।
ਅਰੋੜਾ ਸਾਹਿਬ, ਤੁਸੀਂ ਇੱਕ ਗੱਲ ਕਹੀ ਅਰੋੜਾ ਸਾਹਿਬ, ਹੁਣੇ ਤੁਸੀਂ, ਅਰੋੜਾ ਸਾਹਿਬ, ਤੁਸੀਂ
ਇਹ ਅਕਸ ਖਰਾਬ ਕਰਨ ਦੇ ਵਾਸਤੇ ਹੋਇਆ, ਇਹ ਜਿਹੜਾ ਹੈਗਾ ਤੁਹਾਡਾ ਅਕਸ ਖਰਾਬ ਕਰਨ ਦੇ ਵਾਸਤੇ ਇਹ ਸਭ ਕੁਝ ਕੀਤਾ ਗਿਆ।
ਬਿਲਕੁਲ, ਮੈਂ ਇਹੀ ਗੱਲ ਕਵਾਂਗਾ ਕਿ ਨਾ ਕੋਈ ਪਾਰਟੀ ਦੀ ਗੱਲ ਹੈ, ਕਾਂਗਰਸੀ ਹੈਗੇ ਤੇ ਕਾਂਗਰਸੀ ਰਹਿਣਾ। ਇੱਕ ਇਨਵੈਸਟੀਗੇਸ਼ਨ ਜਿਹੜੀ ਹੈ, ਉਹ ਬੇਟੇ ਦੇ ਰੇਡ ਸੀਗਾ, ਇਹਨੇ ਸਾਰੀਆਂ ਗੱਲਾਂ ਦਾ ਜਵਾਬ ਦੇ ਦਿੱਤਾ। ਇੱਕ ਮਿੰਟ, ਮੈਂ ਤੁਹਾਨੂੰ ਸਾਰਾ ਰਿਟਨ ਦਿਆਂਗਾ।
ਅਰੋੜਾ ਸਾਹਿਬ, ਬੀਜੇਪੀ ਕੀ ਸੋਚ ਕੇ ਗਏ ਸੀ ਤੁਸੀਂ?
ਇੱਕ ਸੈਕਿੰਡ, ਜਿਹੜਾ ਵੀ ਤੁਸੀਂ ਕੁਐਸਚਨ ਕਰੋਗੇ, ਮੈਂ ਸਾਰਾ ਕੁਝ ਨੋਟ ਕਰਤਾ, ਤੁਹਾਨੂੰ ਪ੍ਰੈਸ ਨੋਟ ਦਿੱਤਾ ਜਾਊਗਾ, ਇਹਦੇ 'ਚ ਸਾਰਾ ਕੁਝ ਲਿਖ ਦਿੱਤਾ ਹੈਗਾ।
ਬੀਜੇਪੀ ਕੀ ਸੋਚ ਕੇ ਗਏ
ਮੈਂ ਤੇ ਸਿਰਫ ਇਸ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ ਕਿ ਜਿਹੜਾ ਈਡੀ ਦੀ ਗੱਲ ਚੱਲੀ ਜਾ ਰਹੀ ਸੀ ਵੀ ਇਹ ਇਨਕਮ ਟੈਕਸ ਦਾ ਰੇਡ ਸੀ, ਮੇਰੇ ਬੇਟੇ ਤੇ ਸੀ, ਮੇਰੇ ਤੇ ਨਹੀਂ ਸੀ। ਹਾਂਜੀ
ਸਰ, ਤੁਸੀਂ ਹੁਣੇ ਇੱਕ ਆਪਣੀ ਵਰਡਿੰਗ 'ਚ ਇੱਕ ਗੱਲ ਕਹੀ ਆ ਵੀ ਮੈਂ ਕੁਝ ਸਮਾਂ ਪਹਿਲਾਂ ਇੱਕ ਪਾਰਟੀ ਚੇਂਜ ਕਰਕੇ ਬੀਜੇਪੀ ਜਾ ਕੇ ਗਲਤੀ ਕੀਤੀ।
ਹਾਂ,
ਤੁਸੀਂ ਮੰਨਦੇ ਹੋ ਵੀ ਬੀਜੇਪੀ ਪਾਰਟੀ ਗਲਤ ਨੀਤੀਆਂ ਦਾ?
ਨਹੀਂ, ਮੈਂ ਗਲਤੀ ਕੀਤੀ, ਮੈਂ ਇਹ ਕਹਿ ਰਿਹਾ।
ਸਰ, ਕੀ ਸੋਚ ਕੇ ਗਏ ਸੀ ਬੀਜੇਪੀ ਸੇ?
ਸਰ, ਕੀ ਸੋਚ ਕੇ ਗਏ ਸੀ ਫਿਰ? ਕੀ ਸੋਚ ਕੇ ਗਏ?
ਉਹ ਆਪਣੇ ਲੀਡਰਾਂ ਨਾਲ ਜਾਣਾ ਪੈ ਗਿਆ, ਆ ਕੇ ਮਾਫੀ ਮੰਗੀ ਪਬਲਿਕ ਤੋਂ, ਪਬਲਿਕ ਨੇ ਮੈਨੂੰ ਮਾਫ ਕੀਤਾ, ਐਡੀ ਵੱਡੀ ਰੈਲੀ ਕੀਤੀ ਆ, ਸਾਰੇ ਮੇਰੇ ਸਤਿਕਾਰਯੋਗ ਸਾਡੇ ਕਾਂਗਰਸੀ ਭੈਣ ਭਰਾ ਬੈਠੇ ਆ। ਤੇ ਮੈਂ ਹੁਣ ਜਿਹੜੀ ਤੁਹਾਨੂੰ
ਸਰ, ਬੀਜੇਪੀ ਲੀਡਰ
ਪਰ ਲੀਡਰ ਤਾਂ ਅੱਜ ਵੀ ਤੁਹਾਡੇ ਬੀਜੇਪੀ ਚ ਜੀ, ਸੁਨੀਲ
ਇਹ
ਘੁਟਨ ਕਿਉਂ ਮਹਿਸੂਸ
ਸਰ
ਜਾਖੜ, ਜਿਹੜੇ ਤੁਹਾਡੇ ਬਹੁਤ ਕਲੋਜ਼ ਨੇ, ਸੁਨੀਲ ਜਾਖੜ
ਕੀਤਾ ਅਰੋੜਾ ਜੀ? ਘੁਟਨ ਕਿਉਂ ਮਹਿਸੂਸ ਹੋਈ?
ਇੱਕ ਇੱਕ
ਤੁਹਾਡੇ ਲੀਡਰ ਹੈ, ਉਹ ਤਾਂ
ਸਰ, ਵਹੀ
ਕਰਕੇ ਗੱਲ ਕਰੋ।
ਅੱਜ ਵੀ ਬੀਜੇਪੀ ਚ ਨੇ ਜੀ।
ਹੈ ਕੁਐਸਚਨ ਵਹੀ ਹੈ।
ਹਾਂਜੀ,
ਤੁਸੀਂ ਕਹਿੰਦੇ ਕਿ ਮੈਂ ਆਪਣੇ ਲੀਡਰਾਂ ਕਰਕੇ ਚਲਾ ਗਿਆ ਸੀ, ਪਰ ਲੀਡਰ ਤਾਂ ਤੁਹਾਡੇ ਅੱਜ ਵੀ ਬੀਜੇਪੀ 'ਚ ਹੀ ਹੈ ਜੀ।
ਉਹ ਰਹਿਣ ਉਹਨਾਂ ਦੀ ਖੁਸ਼ੀ, ਅਸੀਂ ਤਾਂ ਵਾਪਸ ਆ ਗਏ।
ਸਰ, ਤੁਹਾਨੂੰ ਘੁਟਨ ਕੀ ਮਹਿਸੂਸ ਹੋਈ ਬੀਜੇਪੀ ਤੇ? ਕੀ ਘੁਟਨ ਮਹਿਸੂਸ ਹੋਈ?
ਹਾਂਜੀ, ਮੈਂ ਘੁੱਟਣ ਦੀ ਗੱਲ ਨਹੀਂ ਕਰਦਾ, ਮੈਂ ਗਲਤੀ ਕੀਤੀ।
ਸਰ, ਕਿਉਂ ਤਕਲੀਫ ਕੀ ਹੋਈ ਸਰ?
ਮੈਂ ਤੁਸੀਂ ਘੁੱਟਣ ਦੀ ਗੱਲ, ਜਦ ਮੈਂ ਤੁਹਾਨੂੰ ਇਹ ਜਵਾਬ ਦੇ ਰਿਹਾ ਕਿ ਮੈਨੂੰ ਲੱਗਾ ਮੇਰੇ ਸਾਰੇ ਸਤਿਕਾਰਯੋਗ ਸਾਥੀਆਂ ਨੇ ਕਿਹਾ ਤੂੰ ਇਹ ਗਲਤ ਹੈ, ਵਾਪਸ ਆ ਜਾਓ, ਮੈਂ ਵਾਪਸ ਆ ਗਿਆ।
ਸਲਾਹ ਕਰਕੇ ਨਹੀਂ ਗਏ?
ਨਹੀਂ, ਗਲਤੀ ਸਲਾਹ ਕਰਕੇ ਸਰ ਜਾਂ ਕੋਈ ਪ੍ਰੈਸ਼ਰਾਈਜ਼
ਸਲਾਹ ਕਰਕੇ ਨਹੀਂ ਗਏ?
ਜਿਹੜੀਆਂ ਪਿਛਲੇ ਦਿਨੀ ਸਰਗਰਮੀਆਂ ਤੇਜ਼ ਕੀਤੀਆਂ
ਸੀਗਾ ਜਾਂ ਕੁਛ?
ਹਾਂ,
ਨਗਰ ਨਿਗਮ ਦੇ ਇਲੈਕਸ਼ਨਾਂ ਨੂੰ, ਕੈਂਡੀਡੇਟ ਜਿਹੜੇ ਹੈਗੇ ਆ ਉਹਨਾਂ ਨੂੰ ਤਿਆਰ ਕਰਨਾ ਸ਼ੁਰੂ ਕੀਤਾ, ਇੱਕ ਬਹੁਤ ਵੱਡਾ ਲੋਹੜੀ ਦੇ ਪ੍ਰੋਗਰਾਮ ਕੀਤਾ, ਉਹਨਾਂ ਸਰਗਰਮੀਆਂ ਨੂੰ ਦੇਖਦੇ ਹੋਏ ਤਾਂ ਨਹੀਂ ਇਹ ਜਿਹੜਾ ਹੈਗਾ ਵਾ?
ਨਹੀਂ, ਇਹਦੇ ਬਾਰੇ ਦੇਖੋ, ਰੇਡ ਤਾਂ ਬੇਟੇ ਦੇ ਸੀ, ਮੇਰੇ ਤਾਂ ਹੈ ਹੀ ਨਹੀਂ ਸੀ। ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰਦਾ, ਇਹਦੇ ਰੇਡ ਸੀ, ਉਹ ਜਿਹੜੀ ਸਾਡੀ ਕਲੋਨੀ ਆ ਉਹਦੇ ਬਾਰੇ ਇਹਨੇ ਇਹਦੀ ਸਾਰੀ ਜਿਹੜੀ ਚੀਜ਼ ਉਹਨਾਂ ਨੇ ਮੰਗੀ ਉਹਦੇ ਇਹਨਾਂ ਨੇ ਜਵਾਬ ਦਿੱਤੇ ਆ। ਉਹਨਾਂ ਨੂੰ ਕਿਹਾ ਅਗਰ ਤੁਹਾਨੂੰ ਹੋਰ ਵੀ ਕੋਈ ਚੀਜ਼ ਚਾਹੀਦੀ ਹੈ ਤੇ ਅਸੀਂ ਉਹਨੂੰ ਪ੍ਰੋਵਾਈਡ ਕਰਾਂਗੇ।
ਜਿਹੜੇ ਤੁਹਾਡੇ ਕਾਂਗਰਸ ਦੇ ਲੀਡਰ ਨੇ, ਉਹ ਕਹਿੰਦੇ ਆ ਕਿ ਜਿਹੜੀ ਕੇਂਦਰ ਸਰਕਾਰ ਹੈ, ਚਾਹੇ ਉਹ IT ਦੀ ਗੱਲ ਕਰ ਲਓ, ਈਡੀ ਦੀ ਗੱਲ ਕਰ ਲਓ, ਕਿ ਉਹਨਾਂ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਰਤੋਂ ਕੀਤੀ ਜਾ ਰਹੀ ਹੈ, ਬਹੁਤ ਸਟੋਰੀਆਂ ਵੀ ਲੱਗੀਆਂ ਨੇ, ਬਿਆਨਬਾਜ਼ੀ ਵੀ ਜਿਹੜੀ ਹੋਈ ਹੈ।
ਸਰ, ਮੈਂ ਅਜੇ ਦੇਖੀ ਨਹੀਂ, 3 ਦਿਨ ਸਾਡੇ ਮੋਬਾਈਲ ਬੰਦ ਸੀ, ਅੱਜ ਹੀ ਅਜੇ ਵੀ ਮੋਬਾਈਲ ਨਹੀਂ ਖੁੱਲੇ।
ਚਲੋ ਅਸੀਂ ਦੱਸ ਰਹੇ ਹਾਂ, ਤੁਸੀਂ ਉਹ ਕਿਵੇਂ ਦੇਖਦੇ ਹੋ?
ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ, ਮੈਂ ਅਜੇ ਇਹਨਾਂ ਚੀਜ਼ਾਂ ਤੋਂ ਪ੍ਰਿਪੇਅਰ ਨਹੀਂ, ਕਿਸੇ ਨੇ ਕੀ ਕਿਹਾ ਕੀ ਨਹੀਂ। ਰਾਤ ਉਹ 12:15 ਵਜੇ 3 ਦਿਨ ਤੋਂ ਬਾਅਦ ਉਹ ਗਏ ਆ ਤੇ ਮੈਂ ਕਿਹਾ ਵੀ ਮੈਂ ਕਲੀਅਰ ਕਰਦਾ ਕਿ ਰੇਡ ਹੈ ਕੀ ਸੀ, ਕਿਹਦੇ ਤੇ ਸੀ ਔਰ ਹੈ ਕੀ ਚੀਜ਼ ਹੈ। ਔਰ ਉਹਨਾਂ ਨੇ ਕੋਈ ਐਸੀ ਗੱਲ ਸਾਡੇ ਨਾਲ ਨਹੀਂ ਕੀਤੀ। ਜਿੰਨੇ ਉਹਨਾਂ ਨੇ ਕੁਐਸਚਨ ਪੁੱਛੇ ਆ ਉਹ ਇਹਨਾਂ ਨੇ ਬੇਟੇ ਨੇ ਜਵਾਬ ਦੇ ਦਿੱਤੇ ਆ। ਜਿਹੜੇ ਪੇਪਰ ਮੰਗੇ ਆ ਉਹਦੇ ਪੇਪਰ ਦੇ ਦਿੱਤੇ ਗਏ ਆ। ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਅਗਰ ਕੋਈ ਤੁਹਾਨੂੰ ਹੋਰ ਵੀ ਚੀਜ਼ ਪੇਪਰ ਚਾਹੀਦਾ ਹੋਊਗਾ, ਡਾਕੂਮੈਂਟ ਪ੍ਰੋਵਾਈਡ ਕਰਾਂਗੇ। ਜਿਹੜੇ ਕੋਈ ਸਾਡੇ ਜਿਹੜੀ ਜੋ ਵੀ ਸਾਡੀ ਉੱਥੇ ਲਾਗਤ ਹੈ, ਉਹ ਸਾਰੀ ITR ਵਿੱਚ ਆਪਾਂ ਸ਼ੋਅ ਕੀਤੀ ਹੋਈ ਹੈ, ਜਿਹਦੀ ਸਾਨੂੰ ਕੋਈ ਵੀ ਇਹਦੇ ਤੇ ਗਿਲਾ ਰੰਜਿਸ਼ ਨਹੀਂ ਹੈ।
ਤੁਸੀਂ ਮੰਨਦੇ ਹੋ ਵੀ ਇਹ ਕੋਈ ਰਾਜਨੀਤਿਕ ਮਨਸ਼ਾ ਨਹੀਂ ਹੈ?
ਮੈਂ ਸਰ, ਇਹ ਮੈਂ ਤੁਹਾਨੂੰ ਪਹਿਲਾਂ ਕਲੀਅਰ ਕੀਤਾ ਕਿ ਇਹ ਬੇਟੇ ਤੇ ਰੇਡ ਆ, ਮੇਰੇ ਤੇ ਨਹੀਂ।
ਸਰ, 3 ਦਿਨ ਤੁਹਾਨੂੰ ਬੰਧਕ ਬਣਾਈ ਰੱਖਿਆ ਵਾ ਉਸ ਵਿੱਚ, ਤੁਹਾਡੇ ਪਰਿਵਾਰ ਨੂੰ ਵੀ ਨਹੀਂ ਮਿਲਣ ਦਿੱਤਾ ਤੇ ਉਹ ਤੁਸੀਂ ਬਾਹਰ ਤਾਂ ਆ ਸਕਦੇ ਸੀਗੇ।
ਕੀ ਜਾਣ ਲੱਗੇ ਕਹਿ ਕੀ ਗਏ ਜੀ ਉਹ?
ਗਿਆ ਕਿ
ਜਾਣ ਲੱਗੇ ਕੀ ਕਹਿ ਗਏ ਜੀ ਉਹ?
ਕੁਛ ਵੀ ਨਹੀਂ, ਉਹਨਾਂ ਕੋਲ ਹੈ ਹੀ ਕੁਛ ਨਹੀਂ ਸੀ ਤਾਂ ਕਹਿਣਾ ਕੀ।
ਸਰ, ਸੂਦ ਸਾਹਿਬ ਨੇ ਜਿਹੜਾ ਬਿਆਨ ਹੁਣ ਦਿੱਤਾ ਹੈ, ਸੂਦ ਸਾਹਿਬ ਨੇ ਕਿਹਾ ਵੀ ਜਿੱਥੇ ਚੰਗਾਰੀ ਹੁੰਦੀ ਹੈ ਉੱਥੇ ਧੂੰਆਂ ਨਿਕਲਦਾ ਹੈ। ਕੁਛ ਨਾ ਕੁਛ ਤਾਂ ਜ਼ਰੂਰ ਹੋਵੇਗਾ। ਜਦੋਂ ਤੁਸੀਂ ਭਾਜਪਾ 'ਚ ਗਏ ਆ, ਉਦੋਂ ਵੀ ਮਤਲਬ ਕਹਿੰਦੇ ਵਿਰੋਧ ਕੀਤਾ ਗਿਆ।
ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਮੈਂ ਸਤਿਕਾਰਯੋਗ ਨੇ ਬੜੇ ਉਹ, ਮੈਂ ਉਹਨਾਂ ਦੇ ਇਦਾਂ ਨਹੀਂ ਬੋਲਦਾ, ਪਰ ਜਿਹੜੇ ਜਨਤਾ ਦੇ ਨਕਾਰੇ ਹੋਏ ਲੋਕ ਹੈ, ਉਹ ਇਦਾਂ ਦੀਆਂ ਗੱਲਾਂ ਕਰਨ ਤੇ ਚੰਗਾ ਲੱਗਦਾ? ਉਹਨਾਂ ਨੂੰ ਇਹ ਸੋਚਣਾ ਚਾਹੀਦਾ।
ਸਰ, 68 ਘੰਟੇ ਦੀ ਰੇਡ Hoshiarpur ਜ਼ਿਲ੍ਹੇ ਦੇ ਇਤਿਹਾਸ ਦੇ ਵਿੱਚ ਸਾਰਿਆਂ ਨਾਲੋਂ ਲੰਬੀ ਰੇਡ, ਤਾਂ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਬਿਲਕੁਲ ਕਲੀਨ ਨਿਕਲੇ ਹੋ?
ਸਰ, ਮੈਂ ਇਹ ਤਾਂ ਉਹ ਦੱਸ ਸਕਦੇ ਆ, ਸਾਡੇ ਕੋਲ ਤਾਂ ਕੋਈ ਇਦਾਂ ਦੀ ਗੱਲ ਨਹੀਂ, ਨਾ ਕੋਈ ਚੀਜ਼, ਨਾ ਕੋਈ ਆਪਾਂ ਇਹ ਕਹਿਣਾ, ਨਾ ਉਹਨਾਂ ਨੇ ਕੋਈ ਮੈਨੂੰ ਲੱਗਦਾ ਕਿ ਇਦਾਂ ਦੀ ਕੋਈ ਗੱਲ ਕੀਤੀ ਹੈ। ਜਿਹੜੇ ਉਹਨਾਂ ਨੇ ਕੁਐਸਚਨ ਪੁੱਛੇ ਆ, ਹਾਂ ਵੀ ਕਿਹੜੀ ਫਰਮ ਹੈ, ਕੀ ਹੈ, ਕਿੱਦਾਂ, ਇਹਨੇ ਸਾਰੇ ਜਵਾਬ ਦਿੱਤੇ ਆ।
68 ਘੰਟੇ ਬਹੁਤ
ਤੁਹਾਡੇ ਨਾਲ ਕੋਈ ਸਵਾਲ ਤੁਹਾਡੇ ਨਾਲ ਕੋਈ ਸਵਾਲ ਜਵਾਬ ਹੋਇਆ?
ਸਰ, ਪਾਰਟਨਰ ਵਗੈਰਾ ਦੇ ਕਰਕੇ ਕੋਈ ਤੁਹਾਡੇ ਨਾਲ ਕੋਈ ਪਾਰਟਨਰ ਸੀਗੇ, ਉਹਨਾਂ ਕਰਕੇ ਵੀ ਕਿਸੇ ਤਰ੍ਹਾਂ ਦੀ ਵੀ
ਨਹੀਂ, no,
Arora ਜੀ, ਅਰੋੜਾ ਜੀ, ਤੁਹਾਡੇ ਨਾਲ ਕੋਈ ਸਵਾਲ ਜਵਾਬ ਹੋਇਆ ਉਹਨਾਂ ਦਾ ਜਾਂ ਬੇਟੇ ਨਾਲ?
ਉਹਨਾਂ ਦੀ ਜਾਂਚ ਪੜਤਾਲ ਤੋਂ ਬਾਅਦ
ਨਹੀਂ, ਇਹ ਬੇਟੇ ਨਾਲ ਹੀ ਸੀ, ਇਹਨੇ ਜਵਾਬ ਦਿੱਤੇ ਆ।
ਤੁਹਾਡੇ ਨਾਲ ਕੋਈ ਸਵਾਲ
ਕਿਹਾ ਜਾਂਦਾ ਸੀਗਾ ਕਿ ਇਲੈਕਟ੍ਰੋਨਿਕ ਚੀਜ਼ਾਂ, ਲੈਪਟਾਪ ਵਗੈਰਾ ਚੈੱਕ ਕੀਤਾ ਜਾਂਦਾ ਹੈ ਕੀਆ ਵੀ ਕੋਈ ਇਦਾਂ ਨਾਲ ਲੈ ਕੇ
ਸਾਡੇ ਕੋਲ ਕੋਈ ਚੀਜ਼ ਨਾਲ ਨਹੀਂ ਲੈ ਕੇ ਗਏ।
ਹਾਂਜੀ ਭਰਾ ਜੀ, ਕੀ ਹੋਇਆ ਜੀ ਤੁਹਾਡੇ ਨਾਲ?
ਮਾਈਕ ਦੇ ਦਿਓ ਜੀ। ਸਰ, ਮਾਈਕ ਦੇ ਦਿਓ। ਅਰੋੜਾ ਜੀ, ਉਧਰ ਦੇ ਦਿਓ ਮਾਈਕ ਸਾਰੇ। ਹਾਂਜੀ, ਦੂਜਾ ਮਾਈਕ ਵੀ ਉਧਰ ਦੇ ਦਿਓ। ਅਰੋੜਾ ਜੀ, ਮਾਈਕ ਦੇ ਦਿਓ ਉਧਰ ਪਲੀਜ਼। ਹਾਂਜੀ, ਆ ਉਧਰ ਦੇ ਦਿਓ।
ਆ ਕਿਹਦਾ ਆ?
ਭਾਜੀ, ਕੀ ਹੋਇਆ ਸੀ?
ਕੋਈ ਨਹੀਂ। 10 ਮਿੰਟ।
ਕੋਈ ਨਹੀਂ ਸਰ, ਇਹ ਬਿਜ਼ਨਸ ਸੀਗੀ, ਇਨਕਮ ਟੈਕਸ ਡਿਪਾਰਟਮੈਂਟ ਆਇਆ ਸੀ। ਪਾਪਾ ਦੇ ਵਿੱਚ ਕੋਈ ਜਿੱਦਾਂ ਕਹਿ ਰਹੇ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਬਸ ਉਹਨਾਂ ਡਾਕੂਮੈਂਟ ਰਿਲੇਟਡ ਸਾਰੀ ਇਨਕੁਆਇਰੀ ਸੀਗੀ, ਜੋ ਜੋ ਉਹਨਾਂ ਨੇ ਮੰਗਿਆ ਸੀ ਪ੍ਰੋਵਾਈਡ ਕਰਤਾ ਬਸ।
ਨਹੀਂ, ਮੈਟਰ ਕਿਸੇ ਕਲੋਨੀ ਦੇ ਰਿਗਾਰਡਿੰਗ ਸੀ?
ਹਾਂਜੀ, ਮੇਰੇ ਬਿਜ਼ਨਸ ਰਿਲੇਟਡ ਸੀਗਾ ਜੀ।
68 ਘੰਟੇ ਦੀ ਰੇਡ, 68 ਘੰਟੇ ਚ ਮਤਲਬ ਐਡੀ ਲੰਬੀ ਕਿਹੜੀ ਪੁੱਛਗਿੱਛ ਸੀਗੀ ਜਿਹੜੀ ਕਿ 10-12 ਘੰਟੇ ਪੂਰੀ ਨਹੀਂ ਹੋ ਸਕਦੀ?
ਮਤਲਬ ਮੇਰੇ ਪਾਰਟ ਉਹਨਾਂ ਕਨੈਕਟਡ ਸੀ ਨਾ, ਤਾਂ ਕਿ ਸਾਨੂੰ ਉੱਧਰ ਰੱਖਿਆ, ਹੋਰ ਕੁਝ ਨਹੀਂ।
ਸਰ, ਕਿਹੜੀ ਕਲੋਨੀ ਸੀ ਜਿਹੜੀ ਚੰਡੀਗੜ੍ਹ ਕਲੋਨੀ ਕਿਹੜੀ ਸੀ ਚੰਡੀਗੜ੍ਹ ਦੀ?
ਦੇ ਕੋਈ ਗਰਗ ਗਰਗ ਨੇ?
ਨਹੀਂ, ਉਹਨਾਂ ਨਾਲ
ਕਲੋਨੀ ਦਾ ਜਿਹੜਾ ਬਿਜ਼ਨਸ ਸੀਗਾ, ਉਹਦੇ ਬਾਰੇ ਪੁੱਛਿਆ, ਉਹ ਪ੍ਰੋਵਾਈਡ ਕਰਤਾ। ITR 'ਚ ਸਾਰਾ ਕੁਝ ਹੈਗਾ।
ਬਿਜ਼ਨਸ ਰਿਲੇਟਡ ਸਾਰਾ ਕੁਝ, ਹਾਂ, ਐਵਰੀਥਿੰਗ is business.
ਜੀ ਅਰੋੜਾ ਸਾਹਿਬ, ਫਿਰ ਹੁਣ ਤਾਂ ਲੋਕ ਕਹਿੰਦੇ ਕਿ ਵਿਜੀਲੈਂਸ ਨੇ ਵੀ ਭੁਗਤ ਲਿਆ, IT ਵੀ ਹੁਣ ਤਾਂ ਸੁੱਖ ਨਾਲ ਚਲੋ ਭੁਗਤ ਲਈਏ। ਤੁਸੀਂ ਫਿਰ ਹੁਣ ਖੁੱਲ ਕੇ ਕਦੋਂ ਫਿਰ ਮੈਦਾਨ ਦੇ ਵਿੱਚ ਆਉਂਗੇ? ਤੁਸੀਂ ਕਹਿੰਦੇ ਹੋ ਕਿ ਮੈਂ ਖੁੱਲ ਕੇ ਆ, ਪਰ ਨੇਤਾ ਜਾਂ ਪੱਤਰਕਾਰ ਕੰਪਲੀਟ ਕਰ
ਅਸੀਂ ਇਹ ਗੱਲ ਸੁਣੋ ਮੇਰੀ, ਮੇਰੀ ਆਦਤ ਨਹੀਂ, ਮੇਰੀ ਆਦਤ ਨਹੀਂ। ਚਲੋ ਕੋਈ ਕੁਐਸਚਨ ਪਹਿਲੇ complete
ਹਾਂਜੀ, ਤੁਸੀਂ ਕਹਿੰਦੇ ਹੋ ਕਿ ਮੈਂ ਖੁੱਲ ਕੇ ਜਨਤਾ ਦੇ ਵਿੱਚ ਜਾ ਰਿਹਾ ਹਾਂ, ਕਿ ਸਿਰਫ ਆਪਾਂ ਧਾਰਮਿਕ ਸਮਾਗਮਾਂ ਤੇ ਚਲੇ ਗਏ, ਭੋਗਾਂ ਤੇ ਚਲੇ ਗਏ, ਇਹ ਇੱਥੇ ਤੱਕ ਸਿਆਸਤ ਤੋਂ ਕੋਈ ਲਿਮਿਟ ਰਹਿ ਗਈ, ਚਾਹੇ ਮੌਜੂਦਾ ਹੈ ਚਾਹੇ ਸਾਬਕਾ ਵਾਲੇ ਹੈ ਜੀ?
ਕਿਉਂਕਿ ਲੋਕ ਤਾਂ ਕਹਿੰਦੇ ਕਿ ਵਿਰੋਧੀ ਧਿਰ ਦੀ ਭੂਮਿਕਾ ਜ਼ੀਰੋ ਆ ਸੁੰਦਰ Shyam Arora ਵੱਲੋਂ।
ਨਹੀਂ, ਮੈਂ ਵੀ ਇਦਾਂ ਦਾ ਬਣ ਜਾਵਾਂ ਜਿੱਦਾਂ ਸੂਦ ਸਾਹਿਬ ਬਿਆਨ ਦਿੰਦੇ ਆ।
ਨਹੀਂ, ਪਰ ਸਰ, ਵਿਰੋਧੀ ਧਿਰ ਦੀ
ਮੈਂ
ਮੈਨੂੰ ਦੱਸੋ ਤੁਸੀਂ।
ਭੂਮਿਕਾ ਨਾ।
ਵਿਰੋਧੀ ਧਿਰ ਦੀ ਭੂਮਿਕਾ ਕਹਿ ਰਿਹਾ ਜੀ।
ਮੈਂ ਤਾਂ ਸਿਰਫ ਇੰਨੀ ਗੱਲ ਕਹਿ ਰਿਹਾ, ਲੋਕ ਮੇਰੇ ਕੋਲ ਉਦਾਂ ਹੀ ਆਉਂਦੇ ਨੇ, ਮੈਨੂੰ ਕਦੀ ਕਮੀ ਮਹਿਸੂਸ ਨਹੀਂ ਹੋਈ ਕਿ ਮੈਂ ਮਿਨਿਸਟਰ ਹਾਂ ਜਾਂ ਐਕਸ ਐਮਐਲਏ। ਮੈਂ ਤਾਂ ਲੋਕਾਂ ਦਾ ਸੇਵਾਦਾਰ ਹਾਂ, ਉਦਾਂ ਹੀ ਸੇਵਾ ਕਰਨੀ, ਉਦਾਂ ਹੀ ਲੋਕ ਆ ਕੇ ਮਿਲਦੇ ਨੇ। ਹਾਂ, ਇਹ ਚੀਜ਼ ਮੈਂ ਸਾਰਿਆਂ ਨੂੰ ਮਨਾ ਕੀਤਾ ਸੀ ਕਿ ਜੇ ਮੈਂ ਇਹ ਵੀ ਸੁਣੀ ਗੱਲ ਵੀ ਕੋਈ ਕਾਂਗਰਸੀ ਨਹੀਂ ਆ ਰਹੇ, ਇਹ ਉਹ, ਮੈਂ ਸਾਰਿਆਂ ਨੂੰ ਮਨਾ ਕੀਤਾ ਸੀ ਵੀ ਇਨਕਮ ਟੈਕਸ ਹੈ। ਮੇਰੇ ਬੇਟੇ ਕਿਉਂਕਿ ਮੇਰੇ ਕੋਲ ਤਾਂ ਕੋਈ ਫੋਨ ਨਹੀਂ ਸੀ। ਮਤਲਬ ਮੈਂ ਸਦਾ ਇਹ ਕਹਿਣਾ ਵੀ ਕੋਈ ਏਜੰਸੀ ਜਦੋਂ ਵਿਜੀਲੈਂਸ ਦੀ ਵੀ ਜਾਂਚ ਹੋਈ, ਮੈਂ ਕਿਸੇ ਨੂੰ ਕਿਹਾ ਸੀ, ਉਦੋਂ ਦੀ ਮੈਂ ਗੱਲ ਕਰਦਾ ਵੀ ਕਿਸੇ ਨੂੰ ਆਉਣ ਦੀ ਲੋੜ ਨਹੀਂ, ਅਸੀਂ ਉਹਦਾ ਜਵਾਬ ਦੇਵਾਂਗੇ ਜੋ ਸਾਡੇ ਕੋਲ ਪੁੱਛਣਾ। ਅਸੀਂ ਬਿਲਕੁਲ ਵਿਜੀਲੈਂਸ ਨੇ ਵੀ ਇੰਨੀ ਜਾਂਚ ਕੀਤੀ, ਅਸੀਂ ਬਿਲਕੁਲ ਸਾਫ਼ ਸੁਥਰੇ, ਉਦੋਂ ਵੀ ਸਾਡਾ ਕੁਝ ਨਹੀਂ। ਅੱਜ ਜਾਂਚ ਕੀਤੀ ਹੈ ਅਸੀਂ, ਇੱਕ ਇੱਕ ਚੀਜ਼ ਸਾਡੀ ਆਈਟੀਆਰ ਦੇ ਵਿੱਚ ਹੈ। ਕੋਈ ਕਿਸੇ ਕਿਸਮ ਆ ਸਕਦੀ ਹੈ ਏਜੰਸੀ, ਪੁੱਛ ਸਕਦੀ ਹੈ, ਬਿਜ਼ਨਸ ਕਰਦਾ ਹੈ, ਇਹਨੂੰ ਪੁੱਛ ਸਕਦੀ। ਉਹਨਾਂ ਨੇ ਇਹਨੂੰ ਪੁੱਛਿਆ, ਇਹਨੇ ਹਰ ਚੀਜ਼ ਪ੍ਰੋਵਾਈਡ ਕਰ ਦਿੱਤੀ।
ਮਤਲਬ ਕਿ 100% ਜਿਹੜੀ ਹੈ ਰੇਡ ਆ ਇਨਕਮ ਟੈਕਸ ਦੀ ਇਹ ਤੁਹਾਡੇ ਬੇਟੇ ਤੇ ਸੀਗੀ, ਤੁਹਾਡਾ ਨਾ ਕੋਈ ਤੇ ਕੁਝ ਕੋਈ ਲੈਣਾ ਦੇਣਾ
ਹਾਂ, ਇਹਦੇ ਸੀ ਮੇਰੇ ਤੇ ਨੋ ਮੇਰਾ
ਇਹ ਲੱਗਦਾ ਨਹੀਂ
ਨਾ
ਕੋਈ ਨਹੀਂ।
ਛਵੀ ਜਿਹੜੀ ਹੈਗੀ ਆ, ਛਵੀ ਜਿਹੜੀ ਆ ਧੂਮਿਲ ਨਹੀਂ ਹੋਈ ਹੈਗੀ, ਛਵੀ ਜਿਹੜੀ ਹੈਗੀ ਆ ਨਿਖਰੀ ਹੈਗੀ ਰੇਡ ਪੈਣ ਦੇ ਨਾਲ।
ਪਾਸ ਨਾ ਕੋਈ ਪੈਸਾ।
ਇਹ ਕਿਤੇ ਤੁਹਾਡੇ ਵੱਲੋਂ ਕੋਈ ਪੋਲੀਟੀਕਲ ਸਟੰਟ ਤਾਂ ਨਹੀਂ ਸੀਗਾ ਜਾਣ ਕੇ ਜਿਹੜਾ ਰੇਡ ਪਵਾਇਆ ਹੋਵੇ?
ਸਰ, ਇੱਕ ਰਾਤ ਦੇ ਟਾਈਮ ਰਜਿੰਦਰ ਪਵਾਰ ਉਹਨਾਂ ਨੂੰ ਕਿਹਾ ਗਿਆ ਕਿ ਜਿਹੜੇ ਪੱਤਰਕਾਰ ਨੇ, ਜਿਨ੍ਹਾਂ ਨੇ ਖਬਰ ਚਲਾਈ ਹੈ, ਉਹਨਾਂ ਨੂੰ ਵੀ ਨੋਟਿਸ ਭੇਜੇ ਜਾਣਗੇ।
ਹਾਂਜੀ
ਕੌਣ ਕਹਿੰਦਾ?
ਰਜਿੰਦਰ ਪਵਾਰ ਉਹਨਾਂ ਦਾ ਰਾਤ ਦੇ ਸਮੇਂ ਕਹਿਣਾ।
ਪਤਾ ਨਹੀਂ ਕੀ। ਮੈਂ ਤਾਂ ਦੇਖੋ ਤੁਹਾਡੇ ਅੱਗੇ ਸਾਰੇ ਪੱਤਰਕਾਰ ਭਰਾਵਾਂ ਅੱਗੇ ਬੇਨਤੀ ਕਰਦਾ, ਜਿਹੜੀ ਮੈਂ ਸਿਰਫ ਇੰਨੀ ਗੱਲ ਕਹਿਣਾ ਕਿ ਦੇਖੋ ਮੇਰਾ ਫਰਜ਼ ਨਹੀਂ ਇਹ ਗੱਲਾਂ ਕਹਿਣਾ, ਮੈਂ ਫਿਰ ਵੀ ਤੁਹਾਨੂੰ ਰਿਕੁਐਸਟ ਕਰਦਾ ਕਿ ਥੋੜਾ ਬਹੁਤਾ ਜਦੋਂ ਜਿੰਨੀ ਦੇਰ ਕਲੀਅਰ ਨਾ ਹੋ ਜਾਏ। ਹੁਣ ਦੇਖੋ ਜਿਹੜੇ ਮੇਰਾ ਪਰਿਵਾਰ ਬਾਹਰ ਬੈਠਾ, ਮੇਰੀਆਂ ਬੇਟੀਆਂ ਬਾਹਰ ਸੀ, ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ, ਕੋਈ ਆ ਨਹੀਂ ਸਕਦਾ ਸੀ, ਜਾ ਨਹੀਂ ਸਕਦਾ। ਉਹ ਵੀ ਸੋਚਦੀਆਂ ਸੀ ਕੋਈ ਈਡੀ ਦੀ ਰੇਡ ਹੋ ਗਈ, ਇੰਨੇ ਲੰਬਾ ਹੈ, ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ। ਅਗਰ ਕੋਈ ਜਿਹੜੀ ਸੱਚਾਈ ਰੈਲੇਵੈਂਟ ਜਿਹੜੀ ਚੀਜ਼ ਹੋਵੇ, ਜਿੰਨੀ ਦੇਰ ਪਤਾ ਨਹੀਂ ਲੱਗਦਾ, ਮੈਂ ਉਹਦੇ ਲਈ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਹੀ ਨਿਊਜ਼ ਆਏ।
ਸਰ, ਇਹ ਤਾਂ ਤੁਸੀਂ ਤਾਂ ਕਹਿ ਰਹੇ ਤਾਂ ਸੀਆਈਡੀ ਸਪੈਸ਼ਲ ਬ੍ਰਾਂਚ ਦੀ ਰਿਪੋਰਟ ਤਾਂ ਕਹੀ ਸੀਗੀ ਕਿ ਈਡੀ
ਸੁੰਦਰ ਸਾਹਿਬ,
ਉਹ ਵੀ ਇਹੀ ਕਹਿੰਦੇ ਸੀ ਸਰ।
ਪਲੱਸ IT ਦੀ ਸਾਂਝੀ ਰੇਡ ਹੈ ਜੀ ਇਹ।
ਉਹ ਫਿਰ ਉਹਨਾਂ ਨੂੰ ਵੀ ਹੁਣ ਤੁਹਾਡੀ ਪ੍ਰੈਸ ਕਾਨਫਰੰਸ ਪਰ
ਸਰ, ਸੁੰਦਰ Shyam Arora ਦੀ ਅਗਲੀ ਰਣਨੀਤੀ ਹੋਗੀ ਹੁਣ?
ਹਾਂ, ਅਗਲੀ ਰਣਨੀਤੀ ਕੀ ਹੈ ਜੀ?
ਅੱਗੇ ਲੋਕਾਂ ਦੀ
ਇਲੈਕਸ਼ਨ
ਕਾਰਪੋਰੇਸ਼ਨ ਦੇ ਸਰ ਇਲੈਕਸ਼ਨ ਆਉਣ ਵਾਲੇ, ਕੀ ਲੱਗਦਾ
ਸੇਵਾ ਕਰਨਾ, ਹੋਰ ਕੀ ਰਣਨੀਤੀ ਹੈ?
ਨਹੀਂ, ਇਲੈਕਸ਼ਨ ਲੜਾਂ ਦੀ ਸਰ।
ਐਨ ਖੁੱਲ ਕੇ ਮੈਂ ਤਾਂ ਸਾਰਿਆਂ ਨੂੰ ਇਹ ਗੱਲ ਕਹਿਣਾ, ਦੇਖੋ ਮੈਂ ਬਿਜ਼ਨਸ ਤੋਂ ਬਾਹਰ ਹਾਂ, ਬੇਟਾ ਮੇਰਾ ਬਿਜ਼ਨਸ ਕਰਦਾ, ਇਹਨੇ ਉਹਦੇ ਜਵਾਬ ਦੇ ਦਿੱਤੇ ਆ ਔਰ ਅੱਗੇ ਤੋਂ ਦੇਗਾ। ਅਗਰ ਕੋਈ ਇਨਕਮ ਟੈਕਸ ਹੋਰ ਵੀ ਪੁੱਛਣਾ ਚਾਹੁੰਦਾ ਤੇ ਉਹਦੇ ਜਵਾਬ ਦੇਗਾ।
बेटा राजनीति में नहीं आएगा सर?
ਰਾਜਨੀਤੀ ਚਾਹੂਗਾ ਜੀ ਮੁੰਡਾ ਫਿਰ।
बेटा तो है ही नहीं है राजनीति, मैं हूं ना अभी, मैं बूढ़ा लग रहा हूं, मैं अभी बड़ी लंबी एज है मेरी राजनीति करने की।
नहीं, बेटा राजनीति में आएगा नहीं आएगा सर?
ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣ ਵਾਲੇ, ਕੀ ਲੱਗਦਾ ਹੈ ਕਿ Congress party ਜਿਹੜੀ ਕਿ ਜਿੱਤ ਪ੍ਰਾਪਤ ਕਰੇਗੀ ਫਿਰ ਜ਼ਿਆਦਾ?
हाँ, ਜਿੱਤ ਪ੍ਰਾਪਤ ਕਰੇਗੀ, ਇਹ ਕਿਹੜਾ ਕੁਐਸਚਨ ਆ ਗਿਆ?
ਮੇਅਰ।
ਸਾਡਾ ਐਕਟਿਵ ਮਿਸ਼ਨ 50 ਦਾ ਹੈ, ਸਾਡਾ ਜਿਹੜਾ ਮਿਸ਼ਨ ਹੈ 50 ਦਾ, ਤੁਹਾਨੂੰ ਦੱਸੇਗਾ। ਮੈਂ ਇਦਾਂ ਨਹੀਂ ਕੋਈ ਰਾਜਨੀਤੀ ਦੀ ਗੱਲ ਬਹੁਤੀ ਨਹੀਂ ਕਰਨਾ ਚਾਹੁੰਦਾ, ਤੁਹਾਨੂੰ ਸਮਾਂ ਦੱਸੇਗਾ ਕਿ Congress party ਦੀ ਕੀ ਪਰਫਾਰਮੈਂਸ ਹੈ, ਕਿੰਨੀਆਂ ਅਸੀਂ ਸੀਟਾਂ ਜਿੱਤਦੇ ਆ। ਡਿਕਲੇਅਰ ਤਾਂ ਕਰਨ, ਅਸੀਂ ਤਾਂ ਤਿਆਰ ਹਾਂ।
ਸਰ, 50 ਲਈ ਸਰਗਰਮ ਵੀ ਹੋਣਾ ਪਏਗਾ ਨਾ ਜੀ।
ਸਾਡੇ ਤਾਂ 50 ਕੈਂਡੀਡੇਟ ਤਿਆਰ ਆ, ਇਹਨਾਂ ਨੇ ਲੱਭਣੇ।
ਨਹੀਂ, 50 ਲਈ ਤਾਂ ਸਰਗਰਮ ਵੀ ਹੋਣਾ ਪੈਣਾ, ਤੁਸੀਂ ਤਾਂ ਬਲਾਕ ਸੰਮਤੀ 'ਚ ਵੀ ਕਹਿੰਦੇ ਸੀ ਜਿੱਤੇ ਹੋਇਆ ਜੀ।
ਉਹ ਸਰ ਤੁਸੀਂ ਗੱਲ ਸੁਣੋ ਮੇਰੀ, ਬਹੁਤ ਸਰਗਰਮ ਸੀ, ਇਹ ਹੁਣ ਮੈਂ ਕੀ ਤੁਹਾਨੂੰ ਬੋਲਾਂ?
ਕਿਉਂ ਨਹੀਂ ਨਜ਼ਰ ਆ ਰਿਹਾ ਨਾ ਮੀਡੀਆ ਨੂੰ ਨਾ ਆਮ ਪਬਲਿਕ ਨੂੰ ਜੀ? ਇਹ ਸਿਰਫ ਕਾਂਗਰਸ ਨੂੰ ਕਿਉਂ ਨਜ਼ਰ ਆ ਰਿਹਾ ਕਿ ਸੁੰਦਰ Shyam Arora ਸਰਗਰਮ ਨੇ ਜੀ?
ਸੂਦ ਛੋਟੀ ਛੋਟੀ ਗੱਲ ਦੇ ਉੱਤੇ, ਤੀਕਸ਼ਣ ਸੂਦ ਜੀ ਛੋਟੀ ਛੋਟੀ ਗੱਲ ਦੇ ਉੱਤੇ ਸਰਗਰਮ ਹੁੰਦੇ ਆ, ਬਿਆਨਬਾਜ਼ੀ ਉਹਨਾਂ ਦੀ ਹੁੰਦੀ ਮੀਡੀਆ ਦੇ ਵਿੱਚ, ਉਹ ਬਹਾਨਾ ਲੱਭਦੇ ਰਹਿੰਦੇ ਆ ਕਿ ਸੁੰਦਰ Shyam Arora ਕਿਉਂ ਘਰ ਬੈਠਾ ਰਹਿੰਦਾ ਚੁੱਪ ਕਰਕੇ।
ਉਹ 6 ਬੰਦੇ ਹੀ ਟੇਬਲ ਤੇ ਹੁੰਦੇ, ਕਦੀ ਸੱਤਵਾਂ ਵੀ ਦੇਖਿਆ?
ਹਾਂਜੀ।
ਉਹ 6 ਬੰਦੇ ਹੀ ਟੇਬਲ ਤੇ ਹੁੰਦੇ, ਫੋਟੋ ਦੇਖ ਕੇ ਖਬਰ ਲਵਾਤੀ। ਉਹ ਦੱਸੋ ਕੋ ਸੱਤਵਾਂ ਬੰਦਾ ਵੀ ਕਦੀ ਦੇਖਿਆ?
ਹੁਣ ਸਰਗਰਮ ਹੋਵੋਗੇ?
ਮੈਂ ਸਰਗਰਮ ਤੁਸੀਂ ਦੇਖੋਗੇ, ਲੋਕਾਂ ਦਾ ਰਾਜ ਆਏਗਾ, ਲੋਕਾਂ ਦੀ ਸਰਕਾਰ ਆਏਗੀ, ਅਸੀਂ ਲੋਕਾਂ ਦੀ ਸੇਵਾ ਕਰਾਂਗੇ।
ਭਰਾਵਾ ਸੱਟਣ ਲੱਗੂ।
ਕਿਸੇ ਚੀਜ਼ ਦਾ ਕੋਈ ਭੈ ਨਹੀਂ, ਕਿਸੇ ਚੀਜ਼ ਦਾ ਕੋਈ ਡਰ।
ਫਿਲਹਾਲ ਤਾਂ ਏਦਾਂ ਚੱਲਦਾ ਵੀ ਜੇ ਕੋਈ ਪੋਲੀਟੀਕਲ ਮੁੱਦਾ ਆ ਵੀ ਜਾਏ।
ਜਿੱਤੇ ਸੀ ਕਾਂਗਰਸ, ਬਾਅਦ 'ਚ ਆਮ ਆਦਮੀ ਪਾਰਟੀ ਚਲੇ ਗਏ, ਕਿਆ ਕੁਝ ਹੈਗੇ ਸੰਪਰਕ ਦੇ ਵਿੱਚ ਵਾਪਸੀ ਆਪਣੇ ਘਰ ਵਾਪਸ?
ਮਾਈਕ ਰੱਖ ਦੇ ਮੋਰੇ।
ਕਾਂਗਰਸ ਜਿਹੜੀ ਘਰ ਵਾਪਸੀ ਦੀ ਗੱਲ ਹੈ, ਬਹੁਤਿਆਂ ਨੇ ਸੰਪਰਕ ਕੀਤਾ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ ਕਿ ਜੇ ਮੇਰੇ ਕੋਲ, ਮੈਂ ਕਮਿਟਮੈਂਟ ਨਹੀਂ ਕਰਦਾ, ਮੇਰੇ ਕੋਲ ਜਿਹੜੇ ਅਗਰ ਕੋਈ ਸੀਟ ਹੋਏਗੀ ਤਾਂ ਮੈਂ ਵਿਚਾਰਾਂਗਾ। ਮੇਰੇ ਕੋਲ 50 ਦੇ 50 ਕੈਂਡੀਡੇਟ ਤਿਆਰ ਨੇ।
ਨਹੀਂ।
ਬਿਲਕੁਲ ਰੈਡੀ ਨੇ। ਅੱਜ ਡਿਕਲੇਅਰ ਕਰ ਦੇਣ, ਅੱਜ ਡਿਕਲੇਅਰ ਕਰ ਦੇਣ, ਉਹਦੇ ਚ ਆਪਾਂ ਦੇਖਾਂਗੇ ਕੋਈ ਸਾਡੇ ਕੋਲ ਖਾਲੀ ਹੈਗੀ ਹੈ ਤਾਂ ਅੱਜ ਉਹ ਡਿਕਲੇਅਰ ਕਰ ਦੇਣ। ਸਭ ਤੋਂ ਪਹਿਲਾਂ ਕਾਂਗਰਸ ਹਾਈ ਕਮਾਨ Hoshiarpur ਵਿਧਾਨ ਸਭਾ ਦੇ 50 ਕੈਂਡੀਡੇਟ ਡਿਕਲੇਅਰ ਕਰੇਗਾ, ਬਾਕੀ ਪਾਰਟੀਆਂ ਨਾਲ।
ਸਵਾਲ ਸੰਪਰਕ ਵਿੱਚ ਹੈਗੇ ਜਾਂ ਨਹੀਂ?
ਕੀ ਜੀ?
ਜਿਹੜੇ ਗਏ ਸੀ ਕਾਂਗਰਸ ਛੱਡ ਕੇ ਆਮ ਆਦਮੀ।
ਮੈਂ ਤਾਂ ਤੁਹਾਨੂੰ ਕਿਹਾ ਕਈ ਵਾਰੀ ਸੰਪਰਕ 'ਚ ਹੈ।
ਹੈਗੇ?
ਹੈਗੇ ਆ, ਪਰ ਸਾਡੇ ਕੋਲ ਸੀਟਾਂ ਨਹੀਂ ਹੈਗੀਆਂ, ਸੰਪਰਕ ਕੀ ਕਰੇਗਾ?
ਕਿਤਨੇ ਕਿਤਨੇ ਹੈਗੇ ਸੰਪਰਕ?
ਉਹ ਸਾਰੇ ਹੀ ਆਉਣ ਨੂੰ ਤਿਆਰ ਆ, ਪਰ ਸਾਡੇ ਕੋਲ ਖਾਲੀ ਨਹੀਂ ਹੈਗਾ, ਕਰੀਏ।
ਸਰ, ਤੁਸੀਂ
ਮੇਅਰ ਸਾਹਿਬ ਵੀ ਆਉਣ ਨੂੰ
ਏਦਾਂ ਮੈਂ ਕੁਝ ਨਹੀਂ ਕਹਿੰਦਾ, ਤੁਸੀਂ ਦੇਖੋਗੇ, ਰਿਜ਼ਲਟ ਦੇਖੋਗੇ, ਤੁਹਾਨੂੰ ਪਤਾ ਲੱਗੇਗਾ।
ਹਾਂਜੀ, ਤੁਹਾਡੇ ਕੋਲ ਕੋਈ ਕਾਗਜ਼ ਪੱਤਰ ਲੈ ਕੇ ਗਏ, ਕੀ ਕਹਿੰਦੇ ਸੀ ਤੁਹਾਨੂੰ, ਕੀ ਪੁੱਛਗਿੱਛ ਕੀਤੀ?
ਉਸਨੇ ਡਾਕੂਮੈਂਟ ਰਿਲੇਟਡ ਬਿਜ਼ਨਸ ਰਿਲੇਟਡ।
ਠੀਕ ਹੈ ਕਿ ਜਾਣ ਲੱਗੇ ਜੈਰਾਮ ਜੀ ਕੀ?
ਅਰੋੜਾ ਜੀ, ਤੁਸੀਂ ਸਵਾਲ ਨੂੰ ਘੁਮਾ ਕੇ ਸਵਾਲ ਪਹਿਲਾਂ ਕੀਤਾ ਸੀਗਾ ਤੁਸੀਂ।
ਸਰ, ਜਿਵੇਂ ਮੀਡੀਆ ਵੱਲੋਂ ਇੱਕ ਗਲਤ ਖਬਰ ਚਲਾਈ ਗਈ ਸੀ, ਜਿਵੇਂ ਕਿ ਨਹੀਂ ਪਤਾ ਸੀ। ਤੁਸੀਂ ਕਿਹਾ ਕਿ ਜੇਕਰ ਨੈਕਸਟ ਟਾਈਮ ਵੀ ਕੋਈ ਰੇਡ ਪੈਂਦੀ ਹੈ ਤਾਂ ਅਸੀਂ ਕੋਆਪਰੇਟ ਕਰਾਂਗੇ। ਕੀ ਮੀਡੀਆ ਦੇ ਨਾਲ ਵੀ ਤੁਸੀਂ ਕੋਆਪਰੇਟ ਕਰੋਗੇ ਅਗਲੀ ਵਾਰ ਜੇਕਰ ਕੋਈ ਇੱਦਾਂ ਦਾ ਹੁੰਦਾ ਤਾਂ?
ਸਰ, ਉਹ ਸਾਨੂੰ ਤਾਂ ਜਾਣ ਹੀ ਨਹੀਂ ਦਿੰਦੇ, ਤਾਂ ਮੈਂ ਆ ਕੇ ਤੁਹਾਨੂੰ ਕਹਿਣਾ ਚਾਹੁੰਦਾ ਸੀ ਬਾਹਰ ਕਿ IT the raid ਹੈ ਵੀ ਉਹਦੀ ਨਹੀਂ ਹੈ, ਲੇਕਿਨ ਉਹਨਾਂ ਨੇ ਸਾਡੇ ਮੋਬਾਈਲ ਬੰਦ ਕੀਤੇ ਹੋਏ ਸੀ, ਸਭ ਕੁਝ ਉਹਨਾਂ ਦੇ ਕੋਲ ਸੀ, ਬਾਹਰ ਜਾਣ ਨਹੀਂ ਸੀ ਦਿੰਦੇ, ਤਾਂ ਮੈਂ ਤੁਹਾਨੂੰ ਕਿੱਦਾਂ ਦੱਸ ਸਕਦਾ ਸੀ?
ਪਰ ਸਰ, ਅੱਗੇ ਵੀ ਤਾਂ ਜੇਕਰ ਪੋਸਟਾਂ ਪੈਂਦੀਆਂ ਨੇ ਮੇਅਰ ਸਾਹਿਬ ਦੇ ਜਾਂ Hoshiarpur ਦੇ ਖਿਲਾਫ ਕੋਈ ਵੀ ਰਜਿੰਦਰ ਪਰਮਾਰ ਵਾਲਾ ਵੱਲੋਂ, ਇਹ ਵੀ ਤਾਂ ਦੱਸਿਆ ਜਾ ਸਕਦਾ ਸੀਗਾ ਮੀਡੀਆ ਨੂੰ, ਕਿਉਂਕਿ ਉਹ ਬਾਹਰ ਆਉਂਦੀ ਸੀ।
ਤੁਸੀਂ ਗੱਲ ਮੇਰੀ ਸਮਝੋ, ਇਹ ਵਿਟਨੈਸ ਦੇ ਤੌਰ ਤੇ ਸੀਗੇ, ਇਹਨਾਂ ਨੂੰ ਸੀਗਾ ਕਿ ਤੁਸੀਂ ਕੁਝ ਨਹੀਂ ਦੱਸ ਸਕਦੇ। ਮੇਰੀ ਗੱਲ ਸੁਣੋ, ਅਗਰ ਇਹਨਾਂ ਦੀ ਚੱਲ ਜਾਂਦੀ, ਉਹਨਾਂ ਨੇ ਇਹਨਾਂ ਦੀ ਵੀ ਐਂਟਰੀ ਬੰਦ ਕਰ ਦੇਣੀ ਸੀ। ਇਸ ਕਰਕੇ ਅੱਜ ਮੌਕਾ ਮਿਲਿਆ, ਰਾਤ ਗਏ ਨੇ, ਅੱਜ ਮੈਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰ ਦਿੱਤੀ ਹੈ। ਮੈਂ ਤੁਹਾਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੀ ਮੈਂ ਕਿਸੇ ਦਾ ਦੋਸ਼ ਨਹੀਂ ਦਿੰਦਾ, ਜੋ ਤੁਹਾਨੂੰ ਨਿਊਜ਼ ਮਿਲਦੀ ਤੁਸੀਂ ਤਾਂ ਉਹੀ ਦੇਣੀ ਨਾ, ਪਰ ਮੈਂ ਇੰਨੀ ਜ਼ਰੂਰ ਬੇਨਤੀ ਕਰਦਾ ਕਿ ਨਾ ਛਵੀ ਇਸ ਤਰੀਕੇ ਨਾਲ ਬੜੀ ਜਾਂ ਤਾਂ ਜੈਨੂਅਨ ਚੀਜ਼ ਸਾਡੇ ਵੱਲੋਂ ਹੋ ਜਾਵੇ ਜਾਂ ਮਹਿਕਮਾ ਦੱਸ ਦੇਵੇ ਵੀ ਕਾਹਦੀ ਹੈ।
ਤੇ ਤੁਹਾਡੇ ਵੱਲੋਂ ਸਹੀ ਹੋ ਜਾਂਦਾ, ਮੈਂ ਤੁਹਾਨੂੰ ਗਲਤ ਨਹੀਂ ਕਹਿੰਦਾ। ਪਰ ਮੈਂ ਇਹ ਲੋਕਾਂ ਨੂੰ ਦੇਖੋ, ਲੋਕ ਕਿੰਨੀਆਂ ਗੱਲਾਂ ਬਣ ਗਈਆਂ। ਅੱਜ ਮੈਨੂੰ ਸਵੇਰੇ, ਅੱਜ ਹੀ ਮੈਂ ਲੋਕਾਂ ਨੂੰ ਮਿਲਿਆ, ਦੱਸ ਰਹੇ ਆ ਆਹ ਹੋ ਗਿਆ ਜੀ, ਉਹ ਹੋ ਗਿਆ ਜੀ, ਫਲਾਨਾ। ਕੁਛ ਨਹੀਂ ਹੋਇਆ। ਤੁਹਾਡੇ ਸਾਰਿਆਂ ਦਾ ਸਹਿਯੋਗ ਹੈ, ਪਰਮਪਿਤਾ ਪਰਮਾਤਮਾ ਦੀ ਕਿਰਪਾ ਹੈ, ਜੁਡੀਸ਼ਰੀ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਤੇ Hoshiarpur ਦੀ ਜਨਤਾ ਤੇ ਮੈਨੂੰ ਪੂਰਾ ਵਿਸ਼ਵਾਸ ਹੈ। ਆਉਣ ਵਾਲੇ ਇਲੈਕਸ਼ਨ 'ਚ, ਚਾਹੇ ਉਹ ਕਾਰਪੋਰੇਸ਼ਨ ਦੇ ਆ, ਚਾਹੇ ਉਹ ਵਿਧਾਨ ਸਭਾ ਦੇ ਹੋਣਗੇ, ਇੱਕ ਬਹੁਤ ਵਧੀਆ ਅਸੀਂ ਪਰਫਾਰਮੈਂਸ ਦੇਵਾਂਗੇ ਔਰ ਜਿੱਤ ਪ੍ਰਾਪਤ
ਇੱਕ ਲਾਸਟ ਕੁਐਸਚਨ, ਅੱਜ ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਵੀ ਆਇਕਰ ਵਿਭਾਗ ਵੱਲੋਂ ਇੱਕ ਪ੍ਰੈਸ ਨੋਟ ਇਸ਼ੂ ਕੀਤਾ ਜਾਏਗਾ ਇਸ ਰੇਡ ਬਾਰੇ, ਲੱਗਦਾ ਵੀ ਉਹਦੇ ਵਿੱਚ ਬਿਲਕੁਲ ਕਲੀਨ ਨਿਕਲਣਗੇ?
ਕੋਈ ਨਹੀਂ ਜੀ, ਪਰ ਤੁਸੀਂ ਦੇਖੋ ਕਿ ਜੋ ਅਸੀਂ ਦੱਸਿਆ ਕੋਈ ਫਰਕ ਹੈ? ਅਸੀਂ ਤਾਂ ਤੁਹਾਨੂੰ ਇਹ ਕਹਿਤਾ, ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ, ਉਹਨਾਂ ਨੇ ਇਨਵੈਸਟੀਗੇਸ਼ਨ ਜੋ ਬੇਟੇ ਤੇ ਮੰਗਿਆ ਉਹਨੇ ਪ੍ਰੋਵਾਈਡ ਕਰ ਦਿੱਤਾ। ਉਹਨਾਂ ਨੂੰ ਇਹ ਕਿਹਾ ਤੁਹਾਨੂੰ ਹੋਰ ਵੀ ਚਾਹੀਦਾ ਹੋਊਗਾ ਤੇ ਅਸੀਂ ਪ੍ਰੋਵਾਈਡ ਕਰਾਂਗੇ, ਉਹਨਾਂ ਦਾ ਸਹਿਯੋਗ ਕਰਾਂਗੇ।
ਸਰ, ਤੁਸੀਂ ਇੱਕ ਕੁਐਸਚਨ ਨੂੰ ਬਦਲ ਦਿੱਤਾ।
ਤੁਹਾਡੀ ਰੇਡ ਤੋਂ ਬਾਅਦ
ਕੁਐਸਚਨ ਸੀਗਾ ਕਿ ਜਦੋਂ ਤੁਹਾਡੇ ਤੇ ਕੇਸ ਪਿਆ ਸੀਗਾ, ਤੁਸੀਂ ਪਾਰਟੀ ਜੁਆਇਨ ਦੂਜੇ ਪਾਰਟੀ ਚਲੇ ਗਏ ਔਰ ਬੀਜੇਪੀ ਚਲੇ ਗਏ, ਔਰ ਜਦੋਂ ਤੁਹਾਡੇ ਕੇਸ ਨੂੰ ਠੱਲ ਪਈ ਤਾਂ ਤੁਸੀਂ ਮੁੜ ਕੇ ਕਾਂਗਰਸ ਚ ਆ ਗਏ। ਇਹਦਾ ਕਾਰਨ ਕੀ ਹੋਇਆ ਜਿਹੜਾ ਕਿ ਕੇਸ ਨੂੰ ਠੱਲ ਪਾਉਣ ਵਾਸਤੇ ਹੋਇਆ?
ਨਾ ਮੈਂ ਕੇਸ ਪਏ ਤੇ ਜਦੋਂ ਮੇਰੇ ਤੇ ਕੇਸ ਪਿਆ ਉਦੋਂ ਮੈਂ ਬੀਜੇਪੀ 'ਚ ਸੀਗਾ, ਮੈਂ ਉਦੋਂ ਕਾਂਗਰਸ 'ਚ ਨਹੀਂ ਸੀ। ਮੇਰੀ ਗੱਲ ਨੂੰ ਸਮਝੋ। ਮੈਂ ਜਿੰਨੇ ਆਪਣੇ ਸਤਿਕਾਰਯੋਗ ਸਾਥੀਆਂ ਨੂੰ ਮਿਲਿਆ, ਮੈਨੂੰ ਉਹਨਾਂ ਨੇ ਕਿਹਾ ਤੂੰ ਗਲਤੀ ਕੀਤੀ, ਵਾਪਸ ਆ। ਮੈਂ ਇਹਨਾਂ ਦੇ ਕਹਿਣ ਤੇ ਵਾਪਸ ਆ ਗਿਆ, ਇਹਨਾਂ ਤੋਂ ਮਾਫੀ ਮੰਗੀ, ਇਹਨਾਂ ਨੇ ਮਾਫ ਕਰ ਦਿੱਤਾ। ਤੇ ਉਸ ਤੋਂ ਬਾਅਦ ਰੈਲੀ ਹੋਈ, ਸਾਰਾ ਐਡੀ ਵੱਡੀ ਰੈਲੀ ਹੋਈ, ਸਾਰਿਆਂ ਨੇ ਪਿਆਰ ਦਿੱਤਾ। ਇਹ ਦੁਬਾਰਾ ਗਲਤੀ ਨਹੀਂ ਹੋਈ। ਅੱਜ ਵੀ ਦੇਖੋ ਮੈਂ ਕਾਂਗਰਸ ਦਾ ਹੋ ਕੇ ਪ੍ਰੈਸ ਕਾਨਫਰੰਸ।
ਸਰ, ਤੁਹਾਡੇ ਤੇ ਰੇਡ ਹੋਈ ਹੈ, ਕਿਸੇ ਵੀ ਬੜੇ ਲੀਡਰ ਨੇ ਹਜੇ ਤੱਕ ਕੋਈ ਵੀ ਬਿਆਨ ਨਹੀਂ ਹਜੇ ਤੱਕ ਦਿੱਤਾ।
ਉਹ ਸਰ ਸਾਰਿਆਂ ਦੇ ਟਵੀਟ ਆ ਰਹੇ, ਤੁਸੀਂ ਟਵੀਟ ਦੇਖੋ ਸਾਰਿਆਂ ਦੇ ਆ ਰਹੇ।
ਲੇਕਿਨ ਤੁਹਾਡੇ ਤੇ ਤੁਹਾਡੇ ਬੇਟੇ ਤੇ।
ਮੈਂ ਤਾਂ ਅੱਜ ਸਾਹਮਣੇ ਆਇਆ, ਮੇਰੇ ਕੋਲ ਤਾਂ ਨਾ ਕੋਈ ਫੋਨ ਸੀ, ਨਾ ਕਿਸੇ ਨਾਲ ਗੱਲ ਹੋ ਸਕੀ। ਸਾਰਾ ਜਿਹੜੇ ਬੰਦੇ ਬਾਹਰ ਸੀ, ਮੇਰੇ ਬੱਚਿਆਂ ਨੂੰ ਸਾਰੇ ਲੀਡਰ ਫੋਨ ਕਰਦੇ ਰਹੇ। ਸਾਰੀ ਕਾਂਗਰਸ, ਸਮੁੱਚੀ ਕਾਂਗਰਸ ਸਾਡੇ ਨਾਲ ਹੈ, ਅਸੀਂ Hoshiarpur ਦੇ ਲੋਕਾਂ ਦੇ ਨਾਲ।
ਅਨਿਕੇਤ
ਠੀਕ ਹੈ ਸਰ, ਫੋਟੋ ਕਰਨੀ ਸਰ, ਇੱਕ ਫੋਟੋ ਕਰਨੀ ਜੀ।
ਸਰ, ਮੈਂ ਪਹੁੰਚਿਆ ਹੀ ਹਾਂ।
ਗੌਰਵਾ ਦੇਈ ਮਾਈਕ, ਮਾਈਕ ਦਿਓ ਲਾਖਾ ਜੀ, ਮਾਈਕ ਚੱਕਿਓ ਮੋਰੇ ਮਾਈਕ
ਮਾਈਕ ਚੱਕੋ ਸਾਰੇ। ਲੋ ਸਰ, ਦੇਖ ਲਓ।